ਵਾਹਿ ਗੁਰੂ ਸਾਹਿਬ ਜੀਓ ਬਹੁ ਸ਼ਸਤਰ ਬਹੁ ਸਿਮਰਤੀ ਏਖੇ ਸਰਪਟ ਡੋਲ ਪੂਜਸ ਨਾਹੀ ਹਰ ਹਰੇ ਨਾਨਕ ਨਾਮ ਅਮੋਲ ਰੀਤਾ ਸ਼ਕਰਖੰਡ ਨਿਵਾਤ ਗੁੜ ਮਾਥਿਓ ਮਾਜਾ ਤੁਤ ਸਭੇ ਵਸਤੂ ਮਿੱਠੀਆਂ ਰੱਬ ਨਾ ਪੁਜਨ ਤੁਤ ਸੋਖੋ ਟਲ ਗੁਰਸੇਵੀਐ ਇਹਨ ਸਹਜਿਸ ਦਰਸ਼ਨ ਪਰਸ ਐ ਗੁਰੂ ਕੈ ਜਨਮ ਮਰਨ ਸਜਿਣ ਸਚਾ ਪਾਤਸ਼ਾਹ ਸਿਰ ਸਾਹ ਜਿਸ ਪਾਸ ਬੈਠਿਆ ਸੋਹੀਐ ਸਬਨਾ ਦਾ ਸਤਨਾਮ ਸੋਹੀ ਮਹੱਲਾ ਪੰਜਵਾ ਸਿਮਰਤ ਬੇਗਪੁਰਾਨ ੁਪਕਾਰਨ ਪੋਥੀਆਂ ਨਾਮ ਬਿਨਾ ਸਭ ਕੂੜ ਗਾਲੀ ਹੋਸੀਆ ਸਿਮਰਤ ਵੇਦ ਕੁਰਾਨ ਪੁਕਾਰਨ ਕੋਥੀਆਂ ਨਾਮ ਬਿਨਾ ਸਭ ਕੂੜ ਗਾਲੀ ਹੁਸੀਆਂ ਨਾਮ ਨਿਧਾਨ ਅਪਾਰ ਭਗਤਾਂ ਮਨ ਵਸੈ ਜਨਮ ਮਰਨ ਮੋਹ ਦੁਖ ਸਾਧੂ ਸੰਗ ਨਸੈ ਰਹਾਉ ਮੋਹ ਬਾਤ ਹੰਕਾਰ ਸਰ ਪਰ ਰੁੰਨਿਆ ਸੁਖ ਨਾ ਪਾਇਨ ਮੂਲ ਨਾ ਗੋਇ ਸੁਨੇ ਆ ਮੇਰੀ ਮੇਰੀ ਧਾਰ ਬੰਦਨ ਵੰਦੇ ਆ ਨਰਕ ਸੁਰਗ ਅਵਤਾਰ ਤਤ ਸੋਦ ਤਤ ਵਿਚਾਰਿਆ ਨਾਮ ਬਿਨਾ ਸੁਖ ਨਾਹੀਂ ਸਰ ਪਰ ਹਾਰਿਆ ਆਵੇਂ ਜਾਹੇ ਅਨੇਕ ਮਰ ਮਰ ਜਨਮਤੇ ਬਿਨ ਬੂਜੈ ਸਭ ਬਾਦ ਜੋਨੀ ਪਰਮਤੇ ਜਿਨ ਕੋ ਭੈ ਦਾਲ ਤਨ ਸਾਧੂ ਸੰਗ ਭਿਆ ਅੰਮ੍ਰਿਤ ਹਰਿ ਕਾ ਨਾਮ ਤਿਨੇ ਜਨੀ ਜਪਲੇ ਬੁਝੈ ਕੋਟ ਅਸੰਖ ਬਹੁਤ ਅਨੰਤ ਕੀ ਜਿਸੁ ਬੁਝਾਈ ਆਪੇੜਾ ਤਿਸ ਹੈ ਵਿਸਰ ਨਹੀ ਦਤਾਰ ਆਪਣਾ ਨਾਮ ਦੇਹੁ ਗੁਣ ਗਵਾ ਦਿਨ ਰਾ ਸਿਰ ਨਾਹੀ ਦਾਤਾਰ ਆਪਣਾ ਨਾਮ ਦੇਹੋ ਗੁਣ ਗਵਾ ਦਿਨ ਰਾਤ ਨਾਨਕ ਚਾਉ ਇਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ